ਨਮਸਕਾਰ ਦੋਸਤੋ, ਮੈਂ ਤੁਹਾਡਾ Gopi Zirewala ਲੈ ਕੇ ਹਾਜ਼ਰ ਹਾਂ ਜੀ ਇੱਕ ਤਾਜ਼ਾ ਜਾਣਕਾਰੀ। ਅੱਜ ਸਰਕਾਰੀ ਸਕੂਲਾਂ ਦੇ ਵਿੱਚ ਸਿੱਖਿਆ ਵਿਭਾਗ ਵੱਲੋਂ ਐਨ ਐਮ ਐਸ ਦਾ ਜਿਹੜਾ ਪੇਪਰ ਲਿਆ ਜਾ ਰਿਹਾ ਹੈ। ਅੱਤ ਦੀ ਸਰਦੀ ਦੇ ਵਿੱਚ, ਅੱਤ ਦੀ ਧੁੰਦ ਦੇ ਵਿੱਚ ਬੱਚਿਆਂ ਦੇ ਪੇਰੈਂਟਸ ਨੂੰ ਹੋਣਾ ਪੈ ਰਿਹਾ ਖੱਜਲ ਖੁਆਰ। ਇਹ ਫੋਟੋਆਂ ਤੁਹਾਨੂੰ ਦਿਖਾ ਰਿਹਾ ਜੀ ਬਠਿੰਡਾ ਦੇ ਦੇਸ ਰਾਜ ਸਕੂਲ ਦੇ ਬਾਹਰ ਦੀਆਂ, ਜਿੱਥੇ ਮਾਪੇ ਔਰ ਬੱਚੇ ਦੇਖੋ ਬਾਹਰ ਗੇਟ ਖੁੱਲ੍ਹਣ ਦਾ ਇੰਤਜ਼ਾਰ ਕਰਦੇ ਹੋਏ। ਔਰ ਪੜ੍ਹਾਈ ਦੇ ਜਿਹੜੇ ਪੇਪਰ, ਫਾਈਨਲੀ ਪੇਪਰ ਨੇ, ਉਹ ਵੀ ਬਿਲਕੁਲ ਬੱਚਿਆਂ ਦੇ ਸਿਰ ਤੇ ਨੇ ਔਰ ਬਹੁਤ ਜ਼ਿਆਦਾ ਬੋਝ ਬੱਚਿਆਂ ਔਰ ਟੀਚਰਾਂ ਤੇ ਇਸ ਵਕਤ। ਔਰ ਬਠਿੰਡਾ ਦੇ ਦੇਸ ਰਾਜ ਸਕੂਲ ਦੇ ਸਾਹਮਣੇ ਦੀਆਂ ਇਹ ਤਸਵੀਰਾਂ ਤੁਹਾਨੂੰ ਮੈਂ ਦਿਖਾ ਰਿਹਾ, ਜਿੱਥੇ ਪੇਰੈਂਟਸ ਔਰ ਬੱਚੇ ਅੱਤ ਦੀ ਸਰਦੀ ਦੇ ਵਿੱਚ, ਅੱਤ ਦੀ ਧੁੰਦ ਦੇ ਵਿੱਚ ਪੇਪਰ ਦੇਣ ਲਈ ਪਹੁੰਚੇ ਹੋਏ ਹਨ। ਨਮਸਕਾਰ, ਸ਼ੱਬਾ ਖੈਰ। ਮਿਲਦੇ ਹਾਂ ਅਗਲੀ ਕੋਈ ਤਾਜ਼ਾ ਜਾਣਕਾਰੀ ਲੈ ਕੇ।